ਸਤਿ ਸ਼੍ਰੀ ਅਕਾਲ ਜੀ। ਅੱਜ ਵੀਡੀਓ ਬਣਾਉਣਾ ਸੀ, ਤੁਹਾਡੇ ਨਾਲ ਕੁਝ ਕੁ ਗੱਲਾਂ ਕਰਨੀਆਂ ਸੀਗੀਆਂ, ਜਿਵੇਂ ਕਿ ਸਰਹੰਦ ਨਹਿਰ ਨੂੰ ਜੋ ਕੱਚਾ ਕੱਚੀ ਨੂੰ ਪੱਕਾ ਕਰ ਰਹੇ ਨੇ ਸਾਡਾ, ਉਹਦੇ ਮੁਤੱਲਕ ਸਾਰੀ ਗੱਲ, ਔਰ ਇੱਕ ਜੋ ਅਸੀਂ ਐਕਟ ਪ੍ਰਪੋਜ਼ ਕੀਤਾ ਸੀ ਬਣਾਉਣ ਲਈ ਸਾਰੇ ਪ੍ਰਵਾਸੀਆਂ ਨੂੰ ਲੈ ਕੇ, ਉਹਦੇ ਤੇ ਗੱਲ, ਬੰਦੀ ਸਿੰਘਾਂ ਬਾਰੇ ਗੱਲ, ਤੇ ਉਹ ਜੋ ਉੱਥੇ ਪਾਣੀ ਨੂੰ ਲੈ ਕੇ ਡਰਾਮਾ ਹੋ ਰਿਹਾ ਤੇ ਅਸੀਂ ਜਿਹੜਾ ਵਹਿਮ ਸ਼ੁਰੂ ਕਰਨਾ ਉਹਦੇ ਬਾਰੇ ਗੱਲ। ਇਹ ਕੁਝ ਕੁ ਗੱਲਾਂ ਨੇ। ਪਹਿਲੀ ਗੱਲ ਇਹ ਹੈ ਵੀ ਜੋ ਸਰਹੰਦ ਨਹਿਰ ਹੈ ਜਿਹੜੀ, ਉਹਦੇ ਤੇ ਪੱਕਾ ਕੀਤਾ ਜਾ ਰਿਹਾ ਹੈ। ਅਸੀਂ ਇੱਕ ਅੰਦੋਲਨ ਚਲਾਇਆ ਸੀ ਮੁੱਦਕੀ ਮੋਰਚਾ, ਉੱਥੇ ਨਹਿਰ ਨੂੰ ਵੀ ਪੱਕਾ ਕੀਤਾ ਜਾ ਰਿਹਾ ਸੀਗਾ, ਸਾਈਡਾਂ ਤੋਂ ਵੀ ਔਰ ਥੱਲਿਓਂ ਵੀ। ਔਰ ਜਦੋਂ ਅਸੀਂ ਉਹਦੀ ਡਿਟੇਲ 'ਚ ਗਏ, ਧਰਨਾ ਲਾ ਕੇ ਅਸੀਂ ਕਿਹਾ ਵੀ ਇਹ ਅਸੀਂ ਕਰਨ ਨਹੀਂ ਦੇਵਾਂਗੇ। ਜਦੋਂ ਅਸੀਂ ਉਹਦੀ ਡਿਟੇਲ 'ਚ ਗਏ ਤਾਂ ਪਤਾ ਚੱਲਿਆ ਉਹ ਇੱਕ ਮਿਹਰ ਸ਼ਾਹ ਕਮਿਸ਼ਨ ਬਣਿਆ ਸੀ, ਉਹਨਾਂ ਦਾ ਨਾਮ ਮਿਹਰ ਸ਼ਾਹ ਸੀ, ਉਹਨਾਂ ਦਾ ਜੋ ਬੰਦੇ ਸੀਗੇ ਇੰਜੀਨੀਅਰ ਸੀਗੇ, ਬਹੁਤ ਰਿਟਾਇਰਡ ਸੀਗੇ, ਪਹਿਲਾਂ ਚੀਫ ਇੰਜੀਨੀਅਰ ਰਹੇ ਸੀ ਸ਼ਾਇਦ Punjab ਦੇ ਪਹਿਲਾਂ। ਉਹਨਾਂ ਨੇ ਸੁਜੈਸਟ ਕੀਤਾ ਸੀ, ਕੀਤਾ ਕਿਉਂ ਸੀ ਕਿ ਕੁਝ ਸੇਮ ਵਾਲੇ ਪਿੰਡਾਂ ਨੂੰ ਬਚਾਉਣ ਲਈ ਉਹ ਜ਼ਰੂਰੀ ਸੀ ਕਿ ਥੱਲਿਓਂ ਤੇ ਸਾਈਡਾਂ ਤੋਂ ਪੱਕੀ ਕੀਤੀ ਜਾਵੇ। ਪਤਾ ਚੱਲਿਆ ਉਹ ਕਮਿਸ਼ਨ ਬਣਿਆ ਸੀ ਦੋ ਹਜ਼ਾਰ ਬਾਰਾਂ ਚ, ਇੰਪਲੀਮੈਂਟ ਹੋਣ ਲੱਗਿਆ ਸੀ ਉਹ ਉਸ ਤੋਂ ਨੌ ਦਸ ਸਾਲ ਬਾਅਦ ਜਦੋਂ ਰੌਲਾ ਪਾਇਆ ਤਾਂ ਰੁਕ ਗਏ। ਹੁਣ ਇਹਦਾ ਨੁਕਸਾਨ ਕੀ ਹੁੰਦਾ ਹੈ? ਨੁਕਸਾਨ ਹੁੰਦਾ ਹੈ ਕਿ ਉਹ ਪਾਣੀ ਦੀ ਸੀਪਿੰਗ ਜੋ ਹੁੰਦਾ, ਥੱਲੇ ਜਾਂਦਾ ਪਾਣੀ, ਉਹ ਬੰਦ ਹੋ ਜਾਂਦਾ ਹੈ। ਰੀਚਾਰਜਿੰਗ ਦਾ ਜੋ ਵੀ ਨਾਮ ਦੇਣਾ ਇਹਨੂੰ ਦੇ ਲਓ, ਉਹ ਬੰਦ ਹੋ ਜਾਂਦਾ ਹੈ ਜੋ ਆਪਣੇ ਸਿਮ ਕੇ ਜਾਂਦਾ। ਉਹਦੇ ਨਾਲ ਨੇੜੇ ਤੇੜੇ ਦੀਆਂ ਜ਼ਮੀਨਾਂ ਤੇ ਬਹੁਤ ਅਸਰ ਹੁੰਦਾ ਹੈ ਔਰ ਪਾਣੀ ਥੱਲੇ ਚਲਿਆ ਜਾਂਦਾ ਹੈ। ਔਰ ਜਿਹੜਾ ਇੱਕ ਪਾਣੀ ਵਗਦੇ ਪਾਣੀ ਦੀ ਰੀਚਾਰਜਿੰਗ ਹੈ, ਉਹਦੇ ਨਾਲ ਜੋ ਪਾਣੀ 'ਚ ਸ਼ੁੱਧਤਾ ਆਉਂਦੀ ਹੈ ਉਹ ਵੀ ਖਤਮ ਹੋ ਜਾਂਦੀ ਹੈ। ਇਸ ਲਈ ਆਖਿਆ ਜਾਂਦਾ ਹੈ ਕਿ ਜਿਹੜੀ ਵੀ ਨਹਿਰ ਜਾਂ ਕੱਸੀ ਹੋਵੇ ਉਹਨੂੰ ਐਟ ਲੀਸਟ ਥੱਲਿਓਂ ਤਾਂ ਕੱਚਿਆ ਹੀ ਰੱਖਿਆ ਜਾਵੇ। ਹੁਣ ਇਸ ਚੀਜ਼ 'ਚ ਕੀ ਹੋ ਰਿਹਾ ਹੈ, ਇਹਦੀ ਜਿਹੜੀ ਪ੍ਰੋਜੈਕਟ ਰਿਪੋਰਟ ਹੈ, ਡਿਟੇਲਡ ਪ੍ਰੋਜੈਕਟ ਰਿਪੋਰਟ, ਉਹ ਸਾਹਮਣੇ ਨਹੀਂ ਆ ਰਹੀ। ਜਦ ਕਿ ਜਦੋਂ ਵੀ ਕੋਈ ਪ੍ਰੋਜੈਕਟ ਸ਼ੁਰੂ ਹੁੰਦਾ ਉਹ ਸਭ ਤੋਂ ਪਹਿਲਾਂ ਨਾਲ ਹੁੰਦੀ, ਬਲਕਿ ਟੈਂਡਰਾਂ ਦੇ ਵੀ ਨਾਲ ਲੱਗੀ ਹੁੰਦੀ ਹੈ। ਉਹਦਾ ਪਤਾ ਨਹੀਂ ਚੱਲ ਰਿਹਾ। ਕਿਉਂ ਨਹੀਂ ਪਤਾ ਚੱਲ ਰਿਹਾ? ਕਿਉਂਕਿ ਉਹਦੇ ਪਿੱਛੇ ਕੁਝ ਸ਼ੈਤਾਨੀ ਹੈ। ਸ਼ੈਤਾਨੀ ਕੀ ਹੈ ਕਿ ਕੁਝ ਚੀਜ਼ਾਂ ਪਹਿਲਾਂ ਦੱਸੀਆਂ ਨਾ ਜਾਣ Punjab ਦੇ ਲੋਕਾਂ ਨੂੰ। ਜਿਵੇਂ ਹੁਣ ਸਾਡੀ ਕੱਲ੍ਹ ਉੱਥੇ ਪੂਰੀ ਟੀਮ ਗਈ ਹੋਈ ਸੀਗੀ, ਪੂਰੀ ਕਾਲੇ ਪਾਣੀ ਦੀ ਟੀਮ ਦੇ ਜਸਕੀਰਤ ਜੀ ਹੋਰੀ ਸੀ, ਬੈਂਸ ਸਾਹਿਬ ਹੋਰੀ ਸੀ, ਕਪਲ ਜੀ ਹੋਰੀ ਸੀ, ਸਾਰੇ ਬੰਦੇ ਗਏ ਹੋਏ ਸੀ ਉੱਥੇ। ਮੈਂ ਕਿਉਂ ਨਹੀਂ ਬਚਾ ਪਾਇਆ? ਕਿਉਂਕਿ ਤੁਹਾਨੂੰ ਜਿਵੇਂ ਪਹਿਲਾਂ ਹੀ ਪਤਾ ਹੈ, ਮੇਰੇ ਬਹੁਤ ਹੀ ਨਜ਼ਦੀਕੀ ਗੁਜ਼ਰ ਗਏ ਸੀ, ਉਹਨਾਂ ਦਾ ਕੱਲ੍ਹ ਸਹਿਜ ਪਾਠ ਰੱਖਣਾ ਸੀਗਾ, ਇਸ ਕਰਕੇ ਨਹੀਂ ਜਾ ਪਾਇਆ। ਉਸ ਤੋਂ ਪਹਿਲਾਂ ਤਾਂ ਨਹੀਂ ਗਏ, ਉਹਨਾਂ ਦੇ ਫੁੱਲ ਪਾਉਣ ਗਏ ਸੀ, ਸੰਸਕਾਰ ਸੀਗਾ। ਖੈਰ ਸਾਡੇ ਸਾਰੇ ਬੰਦੇ ਗਏ ਹੋਏ ਸੀ ਉੱਥੇ।
ਉਹਨਾਂ ਬੰਦਿਆਂ ਨੇ ਉੱਥੇ ਇੱਕ ਵਾਕ ਕੀਤੀ, ਤੁਰੇ ਫਿਰੇ, ਆਹੀ ਗੱਲਾਂ ਕੀਤੀਆਂ। ਕੀ ਗੱਲ ਸੀਗੀ ਉੱਥੇ? ਉਹ ਇੱਕ ਇੱਕ ਗੁਰਦੁਆਰਾ ਸਾਹਿਬ ਤੋਂ, ਮੈਨੂੰ ਲੱਗਦਾ ਚਰਨ ਚਰਨ ਕਮਲ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਦੂਰ ਤੋਂ ਚਮਕੌਰ ਸਾਹਿਬ ਦੇ ਨੇੜੇ ਤੇੜੇ, ਉਹ ਕਹਿ ਕੀ ਰਹੇ ਸੀਗੇ ਕਿ ਤੁਸੀਂ ਇਹਨਾਂ ਨੂੰ ਪਾਰਟਸ ਦੇ ਵਿੱਚ ਚੀਜ਼ਾਂ ਕਰੋਗੇ। ਪਾਰਟਸ ਦੇ ਵਿੱਚ ਕਿਵੇਂ? ਕਿ ਪਹਿਲਾਂ ਸਾਈਡਾਂ ਪੱਕੀਆਂ ਕਰੋਗੇ, ਬਾਅਦ ਚ ਜਾ ਕੇ ਫਿਰ ਥੱਲਿਓਂ ਪੱਕਾ ਕਰੋਗੇ। ਪਹਿਲਾਂ ਤੁਸੀਂ ਕਹੋਗੇ ਸਿਰਫ ਵਧਾਉਣੀ ਹੈ ਕਿਉਂਕਿ ਟੇਲ ਤੇ ਪਾਣੀ ਪਹੁੰਚਾਉਣਾ ਹੈ, ਔਰ ਬਾਅਦ ਚ ਤੁਸੀਂ ਉੱਥੇ ਜਿੰਨੇ ਦਰਖਤ ਹੈ, ਹੁਣ ਪਤਾ ਕੀ ਕੀਤਾ ਗਿਆ, ਦਰਖਤਾਂ ਦੇ ਉਹ ਅੱਗੇ ਪਿੱਛੋਂ ਮਿੱਟੀ ਕੱਢ ਲਈ ਗਈ ਹੈ, ਉਹ ਦਰਖਤ ਨੇ ਆਪੇ ਸੁੱਕ ਜਾਣਾ ਜਾਂ ਡਿੱਗ ਪੈਣਾ, ਬਾਅਦ ਚ ਕਹਿਣਗੇ ਜੀ ਦਰਖਤ ਤਾਂ ਸਾਨੂੰ ਪੱਟਣਾ ਪੈ ਗਿਆ। ਇੱਕੋ ਗੱਲ ਹੈ, ਮੰਨ ਲਓ ਤੁਸੀਂ ਕੋਈ ਚੰਗਾ ਕੰਮ ਕਰਨ ਵਾਲੇ ਹੋ, ਉਹਦੀ ਡਿਟੇਲਡ ਰਿਪੋਰਟ ਤਾਂ ਪਾ ਦਿਓ, ਪਬਲਿਕ ਡੋਮੇਨ 'ਚ ਲੈ ਆਓ, ਫਿਰ ਦੱਸ ਦਿਓ ਇਹ 'ਚ ਕੀ ਮਾੜੀ ਗੱਲ ਹੈ ਜਾਂ ਸਹੀ ਗੱਲ ਹੈ, ਇਹ ਲੋਕ ਗਲਤ ਕਹਿ ਰਹੇ ਨੇ। ਚੋਰੀ ਛਿਪੇ ਜਾਂ ਲੁਕਵੇਂ ਤਰੀਕੇ ਨਾਲ ਕੋਈ ਵੀ ਪ੍ਰੋਜੈਕਟ ਮੁਕੰਮਲ ਕਰਨਾ ਜਾਂ ਉਹਨੂੰ ਸ਼ੁਰੂ ਕਰਨਾ, ਇਹਦੇ ਪਿੱਛੇ ਰੀਜ਼ਨ ਕੀ ਹੋ ਸਕਦਾ ਵੀ ਦੱਸ ਦਿਓ। Punjab ਦੇ ਲੋਕਾਂ ਲਈ ਹੈ ਨਾ। ਤੁਸੀਂ ਨਹਿਰ ਨੂੰ ਚੌੜਾ ਕਰ ਰਹੇ ਹੋ, ਆਨੇ ਹੋ ਟੇਲ ਤੱਕ ਪਾਣੀ ਪਹੁੰਚਾਉਣਾ ਹੈ। ਪਹਿਲੀ ਗੱਲ ਤਾਂ ਪਾਣੀ, ਚਲੋ ਖੈਰ ਉਹਦਾ ਉਹਦੀ ਡਿਟੇਲ ਆਪਾਂ ਕਿਤੇ ਫਿਰ ਡਿਸਕਸ ਕਰਾਂਗੇ, ਕਿੰਨਾ ਸੀ, ਕਿੰਨਾ ਰਹਿ ਗਿਆ, ਕਿਉਂ ਨਾ ਰਹਿ ਗਿਆ ਤੇ ਹੁਣ ਕੀ ਹੋ ਸਕਦਾ, ਉਹ ਬਾਅਦ ਦੀ ਗੱਲ ਹੈ। ਪਹਿਲਾਂ ਗੱਲ ਇਹ ਹੈ ਕਿ ਸਾਡਾ ਹਿਸਟੋਰੀਕਲ ਜੰਗਲ ਹੈ ਮਾਛੀਵਾੜੇ ਦਾ, ਮੈਨੂੰ ਨਹੀਂ ਲੱਗਦਾ ਉਹਦੇ ਬਾਰੇ ਕੋਈ ਸਾਨੂੰ ਦੱਸਣਾ ਪਊਗਾ। ਪਹਿਲਾਂ ਵੀ ਮੱਤੇਵਾੜੇ ਦੇ ਅੰਦੋਲਨ ਵੇਲੇ ਵੀ ਉਦੋਂ ਇਹੀ ਗੱਲ ਹੋਈ ਸੀ, ਔਰ ਲੈ ਦੇ ਕੇ ਸਾਡੇ ਕੋਲੇ ਉਹੀ ਬਚਿਆ ਇੱਕ ਜੰਗਲ ਦੇ ਤੌਰ ਤੇ, ਔਰ ਉਤੋਂ ਹਿਸਟੋਰੀਕਲ ਵੀ ਹੈ। ਉਹ ਦੱਸ ਤਾਂ ਦਿਓ ਇਹਨਾਂ ਦੇ ਵਿੱਚੋਂ ਕਿਉਂ ਦਰਖਤਾਂ ਦਾ ਕਤਲ ਕਰੀ ਜਾ ਰਹੇ ਹੋ, ਕਿਉਂ ਤੁਸੀਂ ਉਹਨੂੰ ਥੱਲਿਓਂ ਵੀ, ਹੁਣ ਕੀ ਹੋ ਰਿਹਾ ਨੇ ਜੀ, ਵੈਸੇ ਥੱਲਿਓਂ ਪੱਕੀ ਨਹੀਂ ਕਰ ਰਹੇਗੇ, ਹਾਂ ਜਿੱਥੇ ਸ਼ਹਿਰ ਆਊਗਾ, ਜਿੱਥੇ ਕੋਈ ਪੁਲ ਆਊਗਾ, ਉਦੋਂ ਥੱਲਿਓਂ ਪੱਕੀ ਕਰ ਦਿਆਂਗੇ ਉਹਨਾਂ ਹਿੱਸਾ, ਬਾਅਦ ਚ ਬਚਣਗੇ ਥੋੜੇ ਥੋੜੇ ਹਿੱਸੇ, ਅਗਲੀ ਵਾਰੀ ਚੌਥੇ ਵੀ ਕਰ ਦੇਣਗੇ। ਕਿਉਂਕਿ ਜੋ ਸਾਨੂੰ ਪਤਾ ਲੱਗਿਆ ਇਹ ਦੋ ਹਜ਼ਾਰ ਸਤਾਈ ਤੱਕ ਮੁਕੰਮਲ ਹੋਣਾ ਹੈ ਪ੍ਰੋਜੈਕਟ, ਔਰ ਉਹਦੇ ਵਿੱਚ ਹੌਲੀ ਹੌਲੀ ਕੋਈ ਚੀਜ਼ਾਂ ਐਡ ਕੀਤੀਆਂ ਜਾਣਗੀਆਂ। ਮੈਂ ਤੁਹਾਨੂੰ ਆਣਾ ਸਾਰੀਆਂ ਗੱਲਾਂ ਛੱਡੋ, ਤੁਸੀਂ ਇਸ ਪ੍ਰੋਜੈਕਟ ਦੀ ਡਿਟੇਲ ਰਿਪੋਰਟ ਦੇ ਦਿਓ ਜਿਹੜੀ ਕਿ ਦਿੱਤੀ ਜਾਂਦੀ ਹੈ ਹਰ ਪ੍ਰੋਜੈਕਟ ਦੀ। ਸਰਕਾਰੀ ਤੌਰ ਤੇ ਕੋਈ ਵੀ ਪ੍ਰੋਜੈਕਟ ਸ਼ੁਰੂ ਹੁੰਦਾ ਹੈ ਉਹਦੀ ਡਿਟੇਲ ਰਿਪੋਰਟ ਦਿੱਤੀ ਜਾਂਦੀ ਹੈ ਕਿ ਤੁਸੀਂ ਕੀ ਕਰਨ ਵਾਲੇ ਹੋ ਟਿਲ ਐਂਡ ਤੱਕ, ਦੇ ਦਿਓ ਉਹ ਰਿਪੋਰਟ, ਪਤਾ ਲੱਗ ਜਾਊਗਾ। ਚੋਰੀ ਛਿਪੇ ਕਿਉਂ ਹੋ ਰਹੀਆਂ ਇਹ ਚੀਜ਼ਾਂ, ਅਸੀਂ ਕਿਉਂ ਸ਼ੱਕ ਕਰ ਰਹੇ ਹਾਂ? ਕਿਉਂਕਿ ਇਸ ਤੋਂ ਪਹਿਲਾਂ ਇਹ ਚੀਜ਼ ਹੋ ਚੁੱਕੀ ਹੈ। ਜਦੋਂ ਉਹਦਾ ਵਿਰੋਧ ਹੋਇਆ ਸੀ ਤਾਂ ਤੁਸੀਂ ਉਦੋਂ ਤਾਂ ਹਟ ਗਏ, ਹੁਣ ਤੁਸੀਂ ਇਹ ਇੱਕ ਨਵਾਂ ਤਰੀਕਾ ਕੱਢ ਰਹੇ ਹੋ, ਜਿਵੇਂ ਕਿ ਕਿਸਾਨੀ ਬਿੱਲਾਂ 'ਚ ਸੈਂਟਰ ਵਾਲੇ ਕਰ ਰਹੇ ਨੇ। ਪਲੀਜ਼ ਇਹਦੀ ਡਿਟੇਲ ਰਿਪੋਰਟ ਦਿਓ, ਨਹੀਂ ਤਾਂ ਫਿਰ Punjab ਦੇ ਲੋਕ ਆਉਣਗੇ ਔਰ ਇਹਦੇ 'ਚ ਫਿਰ ਫਿਰ ਨਾ ਕਿਉਂ ਜੇ ਫਿਰ ਬੰਦ ਹੋਊਗਾ ਕੰਮ, ਕਿਉਂਕਿ ਤੁਸੀਂ ਐਨਵਾਇਰਮੈਂਟ ਦਾ ਨੁਕਸਾਨ ਕਰ ਰਹੇ ਹੋ। ਅੱਜ ਕਿੰਨੀ ਜਨਵਰੀ ਹੈ ਜੀ? ਮੈਨੂੰ ਲੱਗਦਾ ਅੱਜ ਅਠਾਰਾਂ ਕਿ ਉੱਨੀ ਜਨਵਰੀ ਹੈ। ਕਿੰਨੀ ਹੈ?
Twentieth.
ਅੱਜ ਵੀਹ ਜਨਵਰੀ ਹੈ।
ਬਾਹਰ ਗਰਮੀ ਹੋਈ ਪਈ ਹੈ। ਮੈਂ ਤਾਂ ਚਲੋ ਹੁਣ ਰਾਤ ਨੂੰ ਬੋਲ ਰਿਹਾ, ਫੇਰ ਵੀ ਮੈਨੂੰ ਨਾ ਜੈਕਟ ਦੀ ਲੋੜ ਆ, ਲੋਈ ਲਈ ਹੋਈ ਹੈ ਸਿਰਫ ਮੈਂ, ਉਹ ਵੀ ਚਲੋ ਲੈ ਲਓ, ਸਰਦੀ ਹੈ ਯਾਰ, ਵੀਹ ਜਨਵਰੀ ਕਰਕੇ ਯਾਦ ਹੈ। ਬਾਹਰ ਅੱਜ ਦਿਨੇ ਗਰਮੀ ਸੀ, ਪਤਾ ਕਿਉਂ ਹੈ ਇਹ? ਇਹ ਜੋ ਗਲੋਬਲ ਵਾਰਮਿੰਗ ਸਾਰਾ ਕੁਝ। ਹੁਣ ਤੁਸੀਂ ਕਹੋਗੇ ਸਾਡੇ ਕੁਛ ਕੁ ਦਰਖਤਾਂ ਨਾਲ ਹੋ ਜਾਊਗਾ, ਨਹੀਂ, ਮੰਨਿਆ ਇੰਨੇ ਨਾਲ ਨਹੀਂ ਹੋਊਗਾ, ਪਰ ਤੁਸੀਂ ਵੀ ਤਾਂ ਕੰਟਰੀਬਿਊਟ ਕਰ ਰਹੇ ਹੋ ਉਹਨਾਂ 'ਚ। ਥੋੜਾ ਜਿਹਾ ਇਹਨਾਂ ਗੱਲਾਂ ਨੂੰ ਸੋਚੋ, ਇਹ ਸਰਕਾਰਾਂ ਦਾ ਸੋਚਣ ਦਾ ਫਰਜ਼ ਬਣਦਾ ਹੈ। ਜੇ ਸਾਡਾ ਕੋਈ ਹਿਸਟੋਰੀਕਲ ਜੰਗਲ ਆ, ਉਹਨੂੰ ਵੀ ਬਚਾਉਣਾ ਤੁਹਾਡਾ ਫਰਜ਼ ਹੈ। ਬਾਕੀ ਗੱਲਾਂ ਵੀ ਖੈਰ ਮੈਂ ਇਹਦੀ ਡਿਟੇਲ 'ਚ ਹੋਰ ਨਹੀਂ ਜਾਊਂਗਾ। ਸਾਡੇ ਪੂਰੇ ਪੂਰੀ ਟੀਮ ਦੇ ਬੰਦੇ ਕਹਿ ਲਓ ਜਾਂ ਕਾਲੇ ਪਾਣੀ ਦੀ ਟੀਮ ਕਹਿ ਲਓ, ਸਭ ਉੱਥੇ ਗਏ ਹੋਏ ਸੀ। ਔਰ ਜੇ ਤੁਸੀਂ ਕੁਝ ਨਹੀਂ ਕਰੋਗੇ, ਹਾਂ ਇੱਕ ਗੱਲ ਮੈਂ ਹੋਰ ਦੱਸ ਦਿਆਂ, ਦੋ ਜਾਂ ਤਿੰਨ ਦਿਨਾਂ 'ਚ ਅਸੀਂ ਇਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਵੀ ਇਹਦੀ ਐਪਲੀਕੇਸ਼ਨ ਪਾ ਦੇਣੀ ਹੈ ਕਿ ਆਹ ਗਲਤ ਹੋ ਰਿਹਾ। ਔਰ ਨਾਲ ਨਾਲ ਜਿੰਨੇ ਵੀ ਸਿੱਖ ਬੁੱਧੀਜੀਵੀ ਨੇ ਪੂਰੇ ਵਰਲਡ 'ਚ, ਚਾਹੇ ਉਹ ਕਿਤੇ ਬਾਹਰਲੇ ਦੇਸ਼ਾਂ 'ਚ ਵੀ ਮੈਂਬਰ ਪਾਰਲੀਮੈਂਟ ਜਾਂ ਉੱਥੋਂ ਦੀਆਂ ਲੋਕਲ ਅਸੈਂਬਲੀਜ਼ ਦੇ ਮੈਂਬਰ ਨੇ, ਸਾਰਿਆਂ ਨੂੰ ਇਹਦੀ ਡਿਟੇਲ ਦਿੱਤੀ ਜਾਊਗੀ, ਭੇਜੀ ਜਾਊਗੀ, ਕਿਉਂਕਿ ਇਹ ਇਕੱਲਾ ਜੰਗਲ ਹੀ ਨਹੀਂ, ਇਹ ਹਿਸਟੋਰੀਕਲ ਜੰਗਲ ਹੈ। ਇਹ ਦਸ਼ਮ ਪਾਤਸ਼ਾਹ ਨਾਲ ਜੁੜਿਆ। ਇਹਦੀ ਬਾਕੀ ਡਿਟੇਲ ਮੈਨੂੰ ਦੱਸਣ ਦੀ ਲੋੜ ਨਹੀਂ, ਤੁਹਾਨੂੰ ਸਾਰਾ ਕੁਝ ਪਤਾ ਹੈ ਇਹ ਕਿਉਂ ਕੀਤਾ ਜਾ ਰਿਹਾ, ਇਹਦੇ ਬਾਰੇ ਸੋਚ ਲਿਓ ਜੀ। ਦੂਜੀ ਗੱਲ ਮੈਂ ਕਰਨੀ ਸੀ, ਅਸੀਂ ਇੱਕ ਉਸ ਦਿਨ ਪ੍ਰਪੋਜ਼ ਕੀਤਾ ਸੀ, ਇੱਕ ਐਕਟ ਲੈ ਕੇ ਆਏ ਸੀ ਸਾਹਮਣੇ। ਅਸੀਂ ਖੈਰ ਕੋਈ ਐਕਟ ਨਹੀਂ ਬਣਾ ਰਹੇ, ਅਸੀਂ ਐਕਟ ਦੇ ਤੌਰ ਤੇ ਸੁਜੈਸਟ ਕੀਤੀਆਂ ਸੀ ਗੱਲਾਂ ਜਿਹੜੀਆਂ ਉਸ ਐਕਟ ਦਾ ਜ਼ਰੂਰੀ ਹਿੱਸਾ ਹੋਣੀਆਂ ਚਾਹੀਦੀਆਂ, ਔਰ ਉਹ ਐਕਟ Punjab ਗਵਰਨਮੈਂਟ ਬਣਾ ਸਕਦੀ ਹੈ ਔਰ ਉਹਨੂੰ ਕੋਈ ਚੈਲੰਜ ਨਹੀਂ ਹੋਊਗਾ, ਕਿਉਂਕਿ ਉਹਦੇ ਨਾਲ ਉਹ ਉਹਦੇ ਵਰਗੇ ਜਾਂ ਬਲਕਿ ਉਹਨਾਂ ਐਕਟਾਂ 'ਚੋਂ ਜਿਹੜੀਆਂ ਗੱਲਾਂ ਲੈ ਕੇ ਅਸੀਂ ਸੁਜੈਸਟ ਕਰ ਰਹੇ ਹਾਂ, ਬਾਕੀ ਸਟੇਟਾਂ ਦੇ ਵਿੱਚ ਉਹ ਆਲਰੇਡੀ ਐਗਜ਼ਿਸਟਿੰਗ ਨੇ, ਬਾਕੀ ਸਟੇਟਾਂ 'ਚੋਂ ਬਣੇ ਹੋਏ ਨੇ, ਇੰਪਲੀਮੈਂਟ ਹੋ ਰਹੇ ਨੇ। ਜਿਵੇਂ ਰਾਜਸਥਾਨ ਦੇ ਵਿੱਚ ਤਾਂ ਉਹ ਸਿਕਸਟੀਜ਼ ਦਾ, ਹਿਮਾਚਲ ਦੇ ਵਿੱਚ ਬਹੱਤਰ ਦਾ ਬਣਿਆ ਹੋਇਆ, ਹੋਰ ਬਾਕੀ ਸਟੇਟਾਂ 'ਚ ਵੀ, ਈਸਟਰਨ ਸਟੇਟ ਹੋਣ, ਸਾਊਥ ਸਟੇਟ ਹੋਣ, ਕਿੰਨੀਆਂ 'ਚ। ਕਰਨਾਟਕ ਨੇ ਹੁਣੇ ਜੇ ਪ੍ਰਪੋਜ਼ ਕੀਤਾ ਹੈ। ਸੋ ਪਲੀਜ਼ ਉਹਦੇ ਤੇ ਅਮਲ ਕਰੋ, ਉਹਨੂੰ ਬਣਾਓ। ਅਸੀਂ ਬਹੁਤ ਜਲਦੀ, ਮੈਂ ਆਪ ਸਾਰੇ ਜਿੰਨੇ ਵੀ ਸਾਡੇ ਟੀਮ ਦੇ ਮੈਂਬਰ ਨੇ, ਚਾਹੇ ਮੈਂ ਹੋਵਾਂ, ਲੱਖਾ ਹੋਵੇ, ਕਪਿਲ ਹਰੀ ਹੋਣ ਜਾਂ ਆਪਣੇ ਲਾਇਰ ਸਿੱਧੂ ਸਾਹਿਬ ਹੋਣ ਜਾਂ ਆਪਣੇ ਗੁਰਦੀਪ ਹਰੀ ਹੋਣ, ਅਸੀਂ ਸਾਰੇ ਆਪਦੀਆਂ ਜਿੰਨੇ ਵੀ ਸੋਸ਼ਲ ਅਕਾਊਂਟਸ ਨੇ ਉਹਨਾਂ ਤੇ ਉਹਦੀ ਡਿਟੇਲ ਪਾ ਦਿਆਂਗੇ, ਇੱਕ ਇੱਕ ਕਲੌਜ਼ ਕਿਵੇਂ, ਔਰ ਉਹਦਾ ਪੰਜਾਬੀ ਰੂਪਾਂਤਰ ਵੀ ਪਾਵਾਂਗੇ ਨਾਲ ਨਾਲ, ਤਾਂ ਜੋ ਹਰ ਆਮੋ ਖਾਸ ਉਹਨੂੰ ਪੜ੍ਹ ਸਕੇ ਔਰ ਸਮਝ ਸਕੇ ਕਿ ਅਸੀਂ ਕੀ ਕਹਿ ਰਹੇ ਹਾਂ। ਮੇਰੀ ਫਿਰ ਹੱਥ ਜੋੜ ਕੇ ਬੇਨਤੀ ਹੈ ਗਵਰਨਮੈਂਟ ਨੂੰ ਕਿ ਇਹਦੇ ਤੇ ਅਮਲ ਕਰੋ ਔਰ ਐਕਟ ਲੈ ਕੇ ਆਓ, ਉਹ ਜ਼ਰੂਰੀ ਹੈ। Punjab ਦੇ ਹਾਲਾਤ 'ਚ ਕੱਲ੍ਹ ਨੂੰ ਕੋਈ ਵੀ ਗੜਬੜ ਹੋ ਜਾਂਦੀ ਹੈ ਤਾਂ ਇਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ ਇਸ ਪੂਰੇ ਮਸਲੇ ਤੇ, ਕਿਉਂਕਿ Punjab ਦਾ ਇੱਕ ਇਮੋਸ਼ਨ ਹੈ। ਉਹਨਾਂ ਹਰ ਕਿਸੇ ਨੂੰ ਲੱਗ ਰਿਹਾ ਹੈ ਕਿ Punjab ਨੂੰ Punjab ਨਹੀਂ ਰਹਿਣ ਦਿੱਤਾ ਜਾ ਰਿਹਾ ਜਾਂ Punjab ਪੰਜਾਬੀਆਂ ਦਾ ਹੋਵੇ, ਇਹਦੇ 'ਚ ਕੁਝ ਮਸਲੇ ਹੋ ਰਹੇ ਨੇ।
ਸੋ ਪਲੀਜ਼ ਇਹਦੇ ਤੇ ਅਮਲ ਕਰ ਲਓ। ਇਹ ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ, ਕਿਸੇ ਵੀ ਗਲਤ ਚੀਜ਼ ਨੂੰ ਹੋਣ ਤੋਂ ਪਹਿਲਾਂ ਪਹਿਲਾਂ ਇਹ ਚੀਜ਼ ਕਰੋ। ਔਰ ਬਾਕੀ ਸਟੇਟਾਂ ਬਹੁਤ ਪਹਿਲਾਂ ਕਰ ਚੁੱਕੀਆਂ ਨੇ। ਅਸੀਂ ਮੁੱਖ ਮੰਤਰੀ ਦੇ ਨਾਂ ਤੇ, ਅਸੀਂ ਪ੍ਰਸ਼ਾਸਨ ਦੇ ਨਾਂ ਤੇ, ਹੋਮ ਸੈਕਟਰੀ ਦੇ ਨਾਂ ਤੇ, ਹੋਮ ਮਿਨਿਸਟਰੀ ਦੇ ਨਾਂ ਤੇ ਸਾਰਿਆਂ ਨੂੰ, ਇਨਕਲੂਡਿੰਗ ਸਪੀਕਰ ਸਾਹਿਬ ਨੂੰ, ਗਵਰਨਰ ਨੂੰ ਇਹ ਐਕਟ ਭੇਜਾਂਗੇ ਔਰ ਉਹਨਾਂ ਨੂੰ ਫਿਰ ਲਿਖ ਕੇ ਵੀ ਕਵਾਂਗੇ ਔਰ ਮੀਡੀਆ 'ਚ ਵੀ ਰਿਲੀਜ਼ ਕਰਾਂਗੇ ਔਰ ਆਪਦੇ ਸੋਸ਼ਲ ਅਕਾਊਂਟ ਤੇ ਵੀ ਪਾਵਾਂਗੇ ਕਿ ਕਰ ਲਓ। ਉਹਦੇ ਨਾਲ ਹੀ ਜੁੜੀ ਅਗਲੀ ਗੱਲ, ਉਹਦੇ ਇਹ ਗੱਲ ਸ਼ੁਰੂ ਕਿੱਥੋਂ ਹੋਈ ਸੀ? ਪਹਿਲਾਂ ਕੁੰਬੜਾਂ ਦੇ ਦੋ ਨੌਜਵਾਨਾਂ ਦਾ ਕਤਲ ਹੋ ਗਿਆ ਸੀ। ਉਹਦੇ ਸਿਲਸਿਲੇ 'ਚ ਉਸ ਦਿਨ ਵੀ ਇੱਕ ਪਰਿਵਾਰ ਸਾਡੇ ਨਾਲ ਉੱਥੇ ਖੜਾ ਸੀ। ਅਸੀਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਪੂਰੀ ਦੁਨੀਆ 'ਚ ਖੜੇ ਹੋ ਗਏ, ਦੁਨੀਆ ਮੀਨ ਕਿ ਉੱਥੇ ਬਹੁਤ ਸਾਰੇ ਲੋਕ ਸੀ ਔਰ ਮੀਡੀਆ ਸੀ, ਤੁਸੀਂ ਕੁਝ ਵਾਅਦੇ ਕੀਤੇ ਸੀ ਪ੍ਰਸ਼ਾਸਨ ਨੇ। ਉਹ ਪ੍ਰਸ਼ਾਸਨ ਵੱਲੋਂ ਜੋ ਰਿਪਰੈਜ਼ੈਂਟੇਟਿਵ ਸੀ ਲੇਡੀ ਉੱਥੇ, ਮਤਲਬ ਐਸਡੀਐਮ ਸ਼ਾਇਦ ਉਹਨਾਂ ਦੀ ਪੋਸਟ ਸੀ, ਨਾਮ ਦੱਸਣਾ ਜ਼ਰੂਰੀ ਨਹੀਂਗਾ, ਉਹ ਠੀਕ ਨਹੀਂ ਹੁੰਦਾਗਾ। ਉਹਨਾਂ ਨੇ ਕੁਝ ਕਿਹਾ ਸੀ ਪ੍ਰਸ਼ਾਸਨ ਵੱਲੋਂ ਕਿ ਅਸੀਂ ਪ੍ਰੋਸੈਸ ਚਲਾਤਾ ਹੈ, ਇੱਕ ਮਹੀਨੇ 'ਚ ਜਵਾਬ ਦੇਵਾਂਗੇ। ਔਰ ਜਵਾਬ ਮੈਂ ਪੁੱਛਿਆ ਸੀ ਕਿਵੇਂ ਦੇਵੋਗੇ, ਉਹਦੇ ਪਬਲਿਕ ਨੋਟਿਸ ਰਾਹੀਂ ਜਾਂ ਮੀਡੀਆ ਰਾਹੀਂ? ਸਾਨੂੰ ਜਵਾਬ ਨਹੀਂ ਮਿਲਿਆ। ਅਸੀਂ ਫੋਨ ਵੀ ਕੀਤੇ, ਸਾਨੂੰ ਕੋਈ ਜਵਾਬ ਨਹੀਂ ਮਿਲਿਆ। ਉਸ ਸਿਲਸਿਲੇ 'ਚ ਮੈਂ ਤੁਹਾਨੂੰ ਇੱਕ ਗੱਲ ਆਣਾ ਕਿ ਅਸੀਂ ਜੋ ਉਦੋਂ ਮੰਗਿਆ ਸੀ, ਕਾਨੂੰਨੀ ਗੱਲਾਂ ਨੂੰ ਛੱਡ ਦਿਓ, ਉਹ ਤਾਂ ਹੋ ਰਹੀਆਂ ਨੇ, ਉਹਦੇ ਬਾਰੇ ਤਾਂ ਚੱਲ ਹੀ ਰਿਹਾ ਜੋ ਅਸੀਂ ਕਹਿ ਰਹੇ ਹਾਂ। ਲੇਕਿਨ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਅਸੀਂ ਕਹੀ ਸੀ ਕਿ ਮੁੱਖ ਮੰਤਰੀ ਰਿਲੀਫ ਫੰਡ ਚੋਂ ਉਹਨਾਂ ਨੂੰ ਪੱਚੀ ਲੱਖ ਰੁਪਇਆ ਦਿੱਤਾ ਜਾਵੇ। ਔਰ ਤੁਹਾਡੇ ਵੱਲੋਂ ਇਹ ਉੱਥੇ ਵਾਅਦਾ ਕੀਤਾ ਗਿਆ ਸੀ ਕਿ ਪ੍ਰੋਸੈਸ ਚਲਾਤਾ ਹੈ, ਇੱਕ ਮਹੀਨੇ 'ਚ ਤੁਹਾਨੂੰ ਦੱਸ ਦਿਆਂਗੇ। ਅੱਜ ਦੋ ਮਹੀਨੇ ਵੀ ਉੱਤੇ ਲੰਘ ਗਏ ਹੈ, ਦੋ ਮਹੀਨਿਆਂ ਤੋਂ ਪੰਜ ਦਿਨ ਉੱਤੇ ਹੋ ਗਏ ਨੇ, ਤੁਸੀਂ ਕੁਝ ਨਹੀਂ ਦੱਸ ਰਹੇ। ਇਹਦੇ ਬਾਰੇ ਪਲੀਜ਼ ਜ਼ਰਾ ਚਾਨਣਾ ਪਾ ਦਿਓ, ਨਹੀਂ ਤਾਂ ਸਾਨੂੰ ਕੋਈ ਕਾਲ ਲੈਣੀ ਪਊਗੀ ਇਹਦੇ ਬਾਰੇ।